ਸਭ ਨੂੰ ਇਦਾਂ ਹੀ ਕਰਵਾਏ।
ਠੀਕ ਹੈ ਜੀ। ਕਿੰਨੀ ਕੁ ਦੂਰੀ ਰਹਿ ਗਈ ਜੀ?
ਬਾ ਭਾਜੀ ਆ ਕਿਲੋਮੀਟਰ ਰਹਿ ਗਈ ਹੈ।
ਠੀਕ।
ਇੱਕ ਨਹੀਂ ਤੇ ਡੇਢ ਕਿਲੋਮੀਟਰ ਹੋਣਾ।
ਠੀਕ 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 ਹੈ ਜੀ। ਓਕੇ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਓਕੇ ਜੀ। ਬਾਈ ਜੀ, ਕਿੰਨਾ ਔਖਾ ਦੇਖੋ, ਘੋੜਿਆਂ ਦਾ ਕਿੰਨਾ ਜ਼ੋਰ ਲੱਗਦਾ ਹੋਵੇਗਾ। ਤੁਸੀਂ ਇਮੇਜਿਨ ਕਰੋ ਵੀ ਕਿੰਨੀ ਚੜ੍ਹਾਈ ਹੈ ਤੇ ਕਿੰਨੀ ਸਪੀਡ ਦੇ ਨਾਲ ਇਹਨਾਂ ਨੂੰ ਚੜ੍ਹਨਾ ਪੈਂਦਾ। ਤੇ ਤੁਸੀਂ ਦੇਖ ਸਕਦੇ ਹੋ ਸੰਗਤ ਹੈ ਜਿਹੜੀ ਹਲਕੇ ਹਲਕੇ ਕਦਮਾਂ ਦੇ ਨਾਲ ਆ ਰਹੀ ਹੈ। ਆਪਾਂ ਇੰਨੀ ਉਚਾਈ ਤੇ ਆ ਗਏ। ਉਹ ਨੀਚੇ ਤੁਸੀਂ ਬਲੂ ਕਲਰ ਦੇ ਟੈਂਟ ਲੱਗੇ ਦੇਖ ਸਕਦੇ ਹੋ, ਉੱਥੇ ਗੁਰੂ ਘਰ ਸੀਗਾ ਤੇ ਗੁਰੂ ਘਰ ਤੋਂ ਆਪਾਂ ਗੋਬਿੰਦ ਧਾਮ ਤੋਂ ਆਪਾਂ ਯਾਤਰਾ ਜਿਹੜੀ ਛੇ ਵਜੇ ਸ਼ੁਰੂ ਕਰੀ ਸੀ। ਹੁਣ ਸਮਾਂ ਹੋ ਗਿਆ ਜੀ ਸਾਢੇ ਕੁ ਅੱਠ ਦਾ, ਸਾਢੇ ਕੁ ਅੱਠ ਦਾ ਸਮਾਂ ਹੋ ਗਿਆ ਜੀ। ਤਕਰੀਬਨ ਢਾਈ ਕੁ ਘੰਟੇ ਹੋ ਗਏ ਸਾਨੂੰ ਚੱਲਿਆਂ ਨੂੰ। ਤੇ ਤੁਸੀਂ ਦੇਖ ਸਕਦੇ ਹੋ ਜਿਹੜੀ ਇਹ ਛੇ ਕਿਲੋਮੀਟਰ ਦੀ ਚੜ੍ਹਾਈ ਹੈ, ਇਹਨੂੰ ਤਿੱਖੀ ਚੜ੍ਹਾਈ ਕਹਿੰਦੇ ਆ। ਦੇਖ ਸਕਦੇ ਹੋ ਤੁਸੀਂ ਸਾਡੇ ਨਾਲ ਦਾ ਬੰਦਾ ਉਹ ਪਿੱਛੇ ਖੜਾ ਗਾ। ਤੇ ਇਸ ਤਰ੍ਹਾਂ ਇਹਦਾ ਜਿਵੇਂ ਸੱਪ ਵਾਂਗੂ ਅ, ਸੜਕ ਬਣੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਵੀ ਅੱਧ ਜਿਹੇ ਚ ਆ ਕੇ ਨਾ ਸਾਰੀਆਂ ਸੰਗਤਾਂ ਘੋੜੇ ਕਰਾ ਲੈਂਦੀਆਂ ਗਾ ਤੇ ਥੋੜ੍ਹੀ ਦਿੱਕਤ ਆ ਜਾਂਦੀ ਆ। ਤੇ ਵੈਸੇ ਐਡੀ ਵੀ ਕੋਈ ਦਿੱਕਤ ਨਹੀਂ, ਥੋੜ੍ਹਾ ਜਿਹਾ ਪਰੇਸ਼ਾਨੀ ਬੰਦੇ ਨੂੰ ਝੱਲਣੀ ਚਾਹੀਦੀ ਆ। ਹੋ ਸਕਦਾ ਗੁਰੂ ਸਾਹਿਬ ਪ੍ਰਤੀਕਸ਼ਾ ਲੈਂਦੇ ਹੋਣ ਆਪਣੀ ਵੀ ਸੰਗਤ ਕਿੰਨਾ ਕੁ ਸਾਨੂੰ ਪ੍ਰੇਮ ਕਰਦੀ ਆ। ਤੇ ਦੇਖੋ ਜੀ, ਬਾਟੂ ਖੜਾ ਗਾ ਸਾਡਾ ਤੇ ਹਾਈਟ ਤੇ ਆਪਾਂ ਜਾਣਾਗਾ ਲਗਭਗ, ਦੇਖ ਸਕਦੇ ਹੋ ਤੁਸੀਂ। ਤੁਹਾਨੂੰ ਮੈਂ ਉਹ ਨੀਚੇ ਅ, ਦਿਖਣ ਲੱਗ ਗਿਆ ਨਿਸ਼ਾਨ ਸਾਹਿਬ। ਆਪਾਂ ਜਾਣਾਗਾ ਉਹ ਜਮਾ ਚੋਟੀ ਤੇ ਜਾਣਾਗਾ। ਬਸ ਤਕਰੀਬਨ ਥੋੜੇ ਟਾਈਮ ਬਾਅਦ ਜਿਹੜੇ ਗਲੇਸ਼ੀਅਰ ਆ, ਬਰਫ਼ ਵਾਲੇ ਗਲੇਸ਼ੀਅਰ ਆ ਜਾਣਗੇ, ਫਿਰ ਉਹਨਾਂ ਵਿੱਚ ਦੀ ਆਪਾਂ ਯਾਤਰਾ ਕਰਾਂਗੇ। ਬਣੇ ਰਹੋ ਜੀ ਬਲੌਗ ਦੇ ਨਾਲ। ਧੰਨਵਾਦ। ਲਓ ਜੀ, ਬਹੁਤਾ ਰਸਤਾ ਤੈਅ ਕਰ ਲਿਆ ਤੇ ਥੋੜਾ ਰਹਿ ਗਿਆ। ਉਹ ਸਾਹਮਣੇ ਤੁਸੀਂ ਸੰਗਤ ਦੇਖ ਸਕਦੇ ਹੋ, ਉੱਥੇ ਜਾਣਾ ਆਪਾਂ। ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਉਣਾ। ਸੰਗਤ ਤੁਹਾਨੂੰ ਦਿਖਦੀ ਹੋਵੇ ਤਾਂ ਉੱਥੇ ਜਾਣਾ, ਜਮਾਂ ਉੱਪਰ ਨਿਸ਼ਾਨ ਸਾਹਿਬ ਦਿਖ ਰਹੇ ਆ, ਉੱਥੋਂ ਤੱਕ ਜਾਣਾ ਆਪਾਂ। ਤੇ ਇੱਥੇ ਘੋੜੇ ਵਾਲਿਆਂ ਨੇ ਉਹ ਮਿਟੇ ਕੇ ਨਾ ਆਪਦਾ ਦੁਬਾਰੇ ਲਿਖ ਦਿੰਦੇ ਆ ਵੀ ਜਿਹੜੇ ਯਾਤਰੀ ਆ ਨਾ ਜਾਂ ਸੰਗਤ ਆ ਵੀ ਘੋੜਾ ਲੈ ਲੈਣਗੇ, ਇਸ ਕਰਕੇ ਇਹ ਗਲਤ ਲਿਖ ਦਿੰਦੇ ਆ। ਲਗਭਗ ਦੋ ਕਿਲੋਮੀਟਰ ਰਹਿ ਗਿਆ ਤੇ ਇੱਥੇ ਤਿੰਨ ਲਿਖਿਆ ਹੋਇਆ ਹੈਗਾ। ਉਹ ਉੱਪਰ ਜਾਣਾ ਆਪਾਂ, ਗਲੇਸ਼ੀਅਰ ਦਿਖ ਰਿਹਾ ਤੁਹਾਨੂੰ ਤੇ ਵਾਟਰਫਾਲ ਹੋ ਰਿਹਾ। ਦੇਖੋ ਜੀ, ਲਓ ਜੀ ਨਜ਼ਾਰੇ ਯਾਤਰਾ ਸ੍ਰੀ ਸੱਚਖੰਡ ਸਾਹਿਬ ਹੇਮਕੁੰਟ ਸਾਹਿਬ ਜੀ।
ਉਹ ਜਮਾਂ ਛੋਟੀਆਂ ਛੋਟੀਆਂ ਆਪਣੀਆਂ ਉਹ ਦਿਖਣ ਲੱਗ ਗਈਆਂ ਦੁਕਾਨਾਂ, ਜਿੱਥੇ ਗੁਰਦੁਆਰੇ ਦੇ ਨਾਲ ਦੁਕਾਨਾਂ ਗਾ। ਗੁਰੂ ਘਰ ਥੋੜ੍ਹਾ ਜਿਹਾ ਪਹਾੜ ਦੇ ਓਹਲੇ 'ਚ ਰਹਿ ਜਾਂਦਾ ਤੇ ਉਹ ਜਿਹੜੀਆਂ ਦੁਕਾਨਾਂ ਗਾ ਉਹਨਾਂ ਨੇ ਸ਼ੈੱਡ ਜਿਹੇ ਪਾਏ ਹੋਏ ਆ ਤੇ ਉਹ ਦਿਖ ਰਹੇ ਆ ਬਲੂ ਕਲਰ ਦੇ, ਤੁਸੀਂ ਦੇਖ ਸਕਦੇ ਹੋ। ਤੇ ਇਸ ਤੋਂ ਬਾਅਦ ਆਪਾਂ ਉੱਪਰ ਜਾਣਾ ਗਾ। ਉੱਪਰ ਦੀ ਹਾਈਟ ਵੀ ਤੁਸੀਂ ਚੈੱਕ ਕਰ ਸਕਦੇ ਹੋ। ਉੱਪਰ ਦੇਖੋ ਜੀ, ਸਾਹਮਣੇ ਨਿਸ਼ਾਨ ਸਾਹਿਬ ਦਿਖ ਰਿਹਾ ਤੇ ਉੱਥੇ ਜਾਣਾ ਆਪਾਂ। ਠੰਡ ਦਾ ਟੈਂਪਰੇਚਰ ਜਿਹੜਾ ਇੱਥੇ ਮਾਈਨਸ ਜ਼ੀਰੋ ਡਿਗਰੀ 'ਚ ਚੱਲ ਰਿਹਾ ਹੈਗਾ ਤੇ ਠੰਡ ਬਹੁਤ ਹੈ। ਤੇ ਬਾਕੀ ਆਪਣਾ ਆਪਣਾ ਧਿਆਨ ਰੱਖੋ, ਬਾਕੀ ਹੌਸਲੇ ਬੁਲੰਦ ਰੱਖੋ ਜੀ, ਮਹਾਰਾਜ ਜੀ ਕਿਰਪਾ ਕਰਨਗੇ। ਧੰਨਵਾਦ ਜੀ। ਕਿੰਨਾ ਰਹਿ ਗਿਆ ਜੀ ਰਸਤਾ?
ਭਾਈ ਸਰ, ਇੱਕ ਕਿਲੋਮੀਟਰ ਸਿਕਸ ਕਿਲੋਮੀਟਰ। ਹਾਂਜੀ, ਚੜ੍ਹਦੀ ਕਲਾ ਜਾ ਬਸ।
ਕਿਲੋਮੀਟਰ, ਠੀਕ ਹੈ ਜੀ। ਹਾਂਜੀ ਹਾਂਜੀ,
ਪਹੁੰਚਣ ਵਾਲੇ ਆ, ਨੇ- ਨੇੜੇ ਸੀੜੀਆਂ ਨੇ, ਪੌੜੀਆਂ ਵਾ। ਤੇ ਕੋਸ਼ਿਸ਼ ਕਰਿਓ ਪੌੜੀਆਂ ਵਾਲਾ ਰਸਤਾ ਨਾ ਅਖਤਿਆਰ ਕੀਤਾ ਜਾਵੇ।
ਠੀਕ ਹੈ ਜੀ, ਠੀਕ ਹੈ ਜੀ।
ਪੱਧਰੇ ਪੱਧਰੇ ਆਪਾਂ ਪਰਲੇ ਪਾਸੇ ਜਾ ਕੇ ਆਈਏ, ਸੌਖੇ ਆ, ਸੰਗਤ ਵੀ ਸੌਖੀ ਜਾਊਗੀ ਔਰ ਜਿਹੜੇ ਤੁਹਾਡੇ ਨਾਲ ਸੰਗੀ ਸਾਥੀ ਨੇ ਉਹ ਵੀ ਆਰਾਮ ਨਾਲ ਜਾਣਗੇ।
ਹਾਂਜੀ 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 ਹਾਂਜੀ, ਠੀਕ ਠੀਕ ਹੈ ਜੀ।
ਠੀਕ ਹੈ ਜੀ, ਜਾ ਰਹੇ।
ਤੇ ਬਾਕੀ ਬਾਈ ਜੀ ਚਾਹ ਛਕ ਰਹੇ ਆ, ਰਸਤੇ ਦੇ ਵਿੱਚ ਇਸ ਤਰ੍ਹਾਂ ਦੀਆਂ ਦੁਕਾਨਾਂ ਆਉਂਦੀਆਂ।
ਸਾਧ ਸੰਗਤ, ਸਾਧ ਸੰਗਤ।
ਬਾਕੀ ਚਾਹ ਕਿੰਨੇ ਦਾ ਗਲਾਸ ਹੈ, ਕਿੰਨੇ ਦਾ ਕੱਪ ਹੈ ਇਹ?
ਵੀਹ ਰੁਪਏ ਦਾ।
ਵੀਹ ਰੁਪਏ ਦਾ ਕੱਪ ਹੈ। ਬਾਕੀ ਜਿਵੇਂ ਜਿਵੇਂ ਤੁਸੀਂ ਉੱਪਰ ਚੜ੍ਹੀ ਜਾਓਗੇ ਉਵੇਂ ਉਵੇਂ ਖਰਚਾ ਮਹਿੰਗਾਈ।
ਇਹ ਨਹੀਂ, ਇਹ ਇਹ ਜਾਇਜ਼, ਇੱਥੇ ਜਾਇਜ਼ ਹੈ ਇਹਨਾਂ ਦਾ ਵੀ।
ਹਾਂ, ਇੱਥੇ ਜਾਇਜ਼ ਹੈ ਫਿਰ ਵੀ।
ਇੱਥੇ ਸੰਗਤ ਵਾਸਤੇ ਸ- ਇਕੱਠ ਕਰਨਾ, ਸਮਾਨ ਇਕੱਠਾ ਕਰਨਾ ਇੱਥੇ ਬਹੁਤ ਔਖਾ ਵਾ।
ਹਾਂਜੀ ਹਾਂਜੀ ਹਾਂਜੀ, ਹਾਂ, ਬਹੁਤ ਔਖਾ ਜੀ।
ਆਪਣਾ ਆਪ ਲੈ ਕੇ ਆਉਣਾ ਔਖਾ।
ਹਾਂਜੀ ਹਾਂ, ਜਿਵੇਂ ਆਪਣੇ ਟਰਾਂਸਪੋਰਟ ਦਾ ਖਰਚਾ ਪੈਂਦਾ, ਇਹਨਾਂ ਦੇ ਖੱਚਰਾਂ ਦਾ ਖਰਚਾ ਪੈਂਦਾ ਜੀ।
ਹਾਂ, ਬਸ ਬਸ ਇਹ ਵੀ।
ਹਾਂਜੀ ਹਾਂਜੀ, ਠੀਕ ਹੈ ਜੀ, ਧੰਨਵਾਦ ਜੀ।
ਜੇ ਆਪਣੇ ਕੋਲ ਘੋੜੇ ਵਾਲਾ ਪੱਚੀ ਸੌ ਮੰਗਦਾ ਤਾਂ ਰਸਤੇ ਲਿਆਉਣ ਦਾ ਤੇ ਪੱਚੀ ਸੌ ਹੀ ਹੋਣਾ।
ਹਾਂਜੀ ਹਾਂਜੀ ਹਾਂਜੀ
ਵੱਡੀ ਗੱਲ ਇਹ, ਉਹਨੇ ਕੋਈ ਪੰਜ ਸੌ ਘੱਟ ਲੈ ਲੂ,
ਹਾਂਜੀ ਹਾਂਜੀ।
ਕਿਉਂਕਿ ਆਹ ਰਸਤੇ ਆਉਣੀ ਆ।
ਲਓ ਜੀ, ਚਾਹ ਪਾਣੀ ਛਕ ਲਿਆ। ਤੇ ਬਾਈ ਇੱਥੇ ਚਾਹ ਨਾ ਤੁਹਾਨੂੰ ਜਦੋਂ ਫੜਾਉਂਦੇ ਆ ਇਹ ਸਿਲੰਡਰ ਤੋਂ ਲਾਹ ਕੇ, ਨਾਲ ਦੀ ਨਾਲ ਪੀਣ ਦੀ ਕੋਸ਼ਿਸ਼ ਕਰਿਓ, ਕਿਉਂਕਿ ਚਾਹ ਤੁਸੀਂ ਐਂ ਮੰਨ ਕੇ ਚਲੋ ਵੀ ਦੋ ਚਾਰ ਸਕਿੰਟਾਂ ਦੇ ਵਿੱਚ ਹੀ ਸ- ਕ- ਠਰ ਜਾਂਦੀ ਆ। ਤੇ ਅਸੀਂ ਵੀ ਜਦੋਂ ਪੀਂਦੇ ਪੀਂਦੇ ਠਰ ਗਈ ਤੇ ਕੋਈ ਐਡਾ ਸਵਾਦ ਜਿਹਾ ਨਹੀਂ ਆਉਂਦਾ, ਕਿਉਂਕਿ ਮਾਈਨਸ ਡਿਗਰੀ ਟੈਂਪਰੇਚਰ ਆ। ਤੇ ਤੀਹ ਰੁਪਏ ਕੱਪ ਆ ਇੱਥੇ। ਜਿਵੇਂ ਜਿਵੇਂ ਉੱਪਰ ਜਾਈ ਜਾਵਾਂਗੇ, ਇੱਥੇ ਤੀਹ ਆ ਗਿਆ, ਨੀਚੇ ਵੀਹ ਸੀਗਾ, ਜਿਵੇਂ ਆਪਣੇ ਨਾਰਮਲੀ ਦਸ ਹੁੰਦਾ। ਤੇ ਚਲੋ ਜੀ, ਚਾਹ ਪਾਣੀ ਛਕ ਲਿਆ, ਬਿਸਕੁਟ ਵਗੈਰਾ ਖਾ ਲਏ ਤੇ ਹੁਣ ਆਪਾਂ ਚਾਲੇ ਪਾਉਣੇ ਆਪਣੀ ਯਾਤਰਾ ਨੂੰ। ਧੰਨਵਾਦ ਜੀ। ਦੇਖੋ ਜੀ, ਇੱਥੇ ਆ ਕੇ ਸਭ ਤੋਂ ਜ਼ਿਆਦਾ ਟਫ ਚੜ੍ਹਾਈ ਆ ਜਾਂਦੀ ਹੈ ਤੇ ਫਿਰ ਵੀ ਸੰਗਤ ਇਰਾਦੇ ਆਪਣੇ ਕਾਇਮ ਕਰਕੇ ਚੜ੍ਹ ਰਹੀ ਹੈ ਮਹਾਰਾਜ ਜੀ ਦਾ ਨਾਮ ਲੈਂਦੇ ਹੋਏ। ਹਾਂਜੀ ਹਾਂਜੀ, ਤੇ ਤੁਸੀਂ ਦੇਖ ਸਕਦੇ ਹੋ ਇੱਧਰ ਸਾਰੀਆਂ ਸੰਗਤਾਂ ਇੱਥੇ ਆ ਕੇ ਖੱਚਰਾਂ ਦਾ ਰੇਟ ਵੀ ਘਟ ਜਾਂਦਾ, ਢਾਈ ਸੌ ਕਰਤਾ ਇਹਨਾਂ ਨੇ, ਕਿਉਂਕਿ ਦੂਰੀ ਆ ਥੋੜੀ ਥੋੜੀ ਰਹਿ ਗਈ। ਤੇ ਸੰਗਤ ਆ ਜਿਹੜੀ ਸ਼ੁਰੂ ਤੋਂ ਤੁਰ ਕੇ ਆ ਰਹੀ ਹੈ। ਸਾਨੂੰ ਵੀ ਬੜੀ ਖੁਸ਼ੀ ਹੁੰਦੀ ਆ ਜਦੋਂ ਸਾਡੀਆਂ ਭੈਣਾਂ ਇਸ ਤਰ੍ਹਾਂ ਹਾਂ ਤੁਰ ਕੇ ਆਉਂਦੀਆਂ। ਤੇ ਕਿਹੜੀ ਜਗ੍ਹਾ ਤੋਂ ਭੈਣੇ?
ਦਿੱਲੀ।
ਦਿੱਲੀ, ਠੀਕ ਹੈ ਜੀ, ਦਿੱਲੀ ਤੋਂ, ਦਿੱਲੀ ਤੋਂ ਨੇ। ਤੇ ਬਾਈ ਜੀ ਦਮ ਬਹੁਤ ਚੜ ਰਿਹਾ, ਥੋੜਾ ਜਿਹਾ ਦਿੱਕਤ ਆ ਰਹੀ ਹੈ, ਕਿਉਂਕਿ ਜਦੋਂ ਬੋਲਦੇ ਆ, ਜਿੰਨਾ ਜ਼ਿਆਦਾ ਬੋਲਦੇ ਆ ਉਨਾ ਜ਼ਿਆਦਾ ਸਾਹ ਚੜਦਾ। ਤੇ ਬਾਈ ਜੀ ਬਣੇ ਰਹੋ ਬਲੌਗ ਦੇ ਨਾਲ। ਇਸ ਤਰ੍ਹਾਂ ਜਿਵੇਂ ਬੱਚੇ ਕਈ ਵਾਰੀ ਥੱਕ ਜਾਂਦੇ ਆ ਤੇ ਉਹ ਇਹ ਪਿੱਠੂ ਪਿੱਠੂ ਵਗੈਰਾ ਲਗਾ ਲੈਂਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ ਭਾਜੀ ਕਪੂਰਥਲੇ ਤੋਂ ਆਏ ਜੀ, ਪੰਜਾਬ ਤੋਂ।
ਕਿਹੜੀ ਜਗ੍ਹਾ ਤੋਂ ਜੀ? ਕਪੂਰਥਲਾ, ਕਪੂਰਥਲਾ ਪੰਜਾਬ।
ਹਾਂਜੀ ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ। ਚਲੋ ਚਲੋ ਵੀਰੇ, ਤੋਰੋ ਇਹਨੂੰ। ਹਾਂਜੀ ਹਾਂਜੀ ਹਾਂਜੀ, ਐਮਡੀ ਬਲੌਗਰ ਵੀਰੇ। ਦੇਖੋ ਜੀ, ਸੰਗਤ ਬੜੇ ਹੀ ਪਿਆਰ ਦੇ ਨਾਲ ਤੇ ਸੰਜਮ ਦੇ ਨਾਲ ਉੱਪਰ ਆ ਰਹੀ ਆ। ਗੁਰੂ ਘਰ ਲਗਭਗ ਦਰਬਾਰ ਸਾਹਿਬ ਇੱਥੋਂ ਇੱਕ ਕਿਲੋਮੀਟਰ ਰਹਿ ਗਿਆ ਤੇ ਤੁਸੀਂ ਸੰਗਤ ਦੇਖ ਸਕਦੇ ਹੋ। ਸੰਗਤ ਆਪਣੇ ਇਰਾਦਿਆਂ ਨੂੰ ਕਾਇਮ ਰੱਖਦੇ ਹੋਏ ਆਪਣੀ ਮੰਜ਼ਿਲ ਵੱਲ ਪਹੁੰਚ ਰਹੀ ਹੈ। ਤੇ ਆ ਖੱਚਰਾਂ ਦਾ ਇੱਥੇ ਆ ਕੇ ਜ਼ੋਰ ਲੱਗਣ ਲੱਗ ਜਾਂਦਾ ਇੱਕਦਮ। ਇਹਨਾਂ ਦੀਆਂ ਕਲੱਚ ਪਲੇਟਾਂ ਡਾਊਨ ਹੋ ਗਈਆਂ ਬਾਈਆਂ ਦਾ। ਤੇ ਬਾਈ ਜੀ ਕਿਹੜੀ ਜਗ੍ਹਾ ਤੋਂ?
ਸਰਸੇ ਤੋਂ ਬਈ, ਸਰਸੇ ਤੋਂ।
ਸਰਸੇ ਤੋਂ ਆਏ ਆ ਵੀਰ, ਸਾਡੇ ਗੁਆਂਢੀ ਆ। ਤੇ ਚਲੋ ਬਣੇ ਰਹੋ ਜੀ ਬਲੌਗ ਦੇ ਨਾਲ। ਇੱਥੇ ਆ ਕੇ ਫਿਰ ਹਾਂ ਦੁਕਾਨਾਂ ਆ ਗਈਆਂ ਜੀ। ਨਹੀਂ ਨਹੀਂ ਨਹੀਂ। ਤੇ ਤੁਸੀਂ ਦੇਖ ਸਕਦੇ ਹੋ ਚੜ੍ਹਾਈ ਇੱਥੇ ਆ ਕੇ ਬਿਲਕੁਲ ਹੀ ਸਿੱਧੀ ਹੈ। ਤੇ ਬਣੇ ਰਹੋ ਜੀ ਬਲੌਗ ਦੇ ਨਾਲ। ਧੰਨਵਾਦ ਜੀ। ਇੱਥੇ ਜੇ ਆ ਕੇ ਨਾ ਉਸ ਤੋਂ ਬਾਅਦ ਗਲੇਸ਼ੀਅਰ ਸ਼ੁਰੂ ਹੋਣੇ ਆ। ਤੇ ਆਹ ਮੇਰੇ ਖਿਆਲ 'ਚ ਲਾਸਟ ਦੁਕਾਨਾਂ ਨੇ। ਤੇ ਜਿਵੇਂ ਆ ਤੁਸੀਂ ਦੇਖ ਰਹੇ ਹੋ, ਬਾਈ ਹੋਰੀ ਨੀਚੋਂ ਪ੍ਰਸਾਦਾ ਪਾਣੀ ਲੈ ਕੇ ਆਏ ਸੀ ਆਪਦਾ, ਅਚਾਰ ਦੇ ਨਾਲ ਘਰ ਦੀ ਰੋਟੀ ਆ, ਇਹ ਖਾ ਰਹੇ ਆ। ਤੇ ਕਿਉਂਕਿ ਬਈ ਭੁੱਖ ਲੱਗੀ ਆਉਂਦੀ ਹੈਗੀ, ਅਸੀਂ ਵੀ ਲੰਗਰ ਦੇ ਵਿੱਚੋਂ ਇੱਕ ਪ੍ਰਸ਼ਾਦਾ ਤੇ ਥੋੜੀ ਜਿਹੀ ਖਿਚੜੀ ਛਕ ਕੇ ਆਏ ਸੀ। ਕਿਉਂਕਿ ਜ਼ਿਆਦਾ ਇਸ ਕਰਕੇ ਨਹੀਂ ਖਾਧਾ, ਕਿਉਂਕਿ ਜਦੋਂ ਤੁਸੀਂ ਚੜ੍ਹਾਈ ਚੜ੍ਹਨੀ ਹੈ ਨਾ, ਜਿੰਨਾ ਤੁਹਾਡਾ ਪੇਟ ਹਲਕਾ ਹੋਵੇਗਾ ਉਨੀ ਤੁਸੀਂ ਯਾਤਰਾ ਜਿਹੜੀ ਵਧੀਆ ਕਰ ਸਕੋਗੇ। ਇਧਰ ਵੀਰੇ ਹੋਰ ਦੇਖ ਸਕਦੇ ਹੋ ਤੁਸੀਂ ਸਾਰੇ, ਜਿੰਨੀ ਵੀ ਸੰਗਤ ਹੈ ਤੇ ਆਪਦੀ ਚਾਹ ਪਾਣੀ ਛਕ ਰਹੀ ਹੈ, ਕੋਈ ਬਿਸਕੁਟ ਖਾ ਰਿਹਾ, ਕਿਉਂਕਿ ਬਸ ਜੀ ਬਸ ਮਿਹਰਬਾਨੀ। ਤੇ ਬਾਈ ਹੋਰੀ ਵਧੀਆ ਪਿਆਰ ਦੇ ਰਹੇ ਆ, ਸੋ ਬੜੀ ਖੁਸ਼ੀ ਹੁੰਦੀ ਹੈ ਨਾ ਜਦੋਂ ਪੰਜਾਬੀ ਭਰਾ ਇੱਕ ਦੂਜੇ ਵਾਸਤੇ ਹਮਦਰਦੀ ਜਤਾਉਂਦੇ ਆ। ਤੇ ਬਣੇ ਰਹੋ ਜੀ ਬਲੌਗ ਦੇ ਨਾਲ, ਤੁਹਾਨੂੰ ਦਿਖਾਉਣੇ ਆ ਅੱਗੇ ਗਲੇਸ਼ੀਅਰ।
ਦੇਖੋ ਜੀ, ਮਾਤਾ ਹੋਣੀ ਆ ਰਹੇ ਆ ਵਿਚਾਰੇ। ਆਹ ਦੇਖੋ ਜੀ ਵਿਚਾਰੇ ਖੱਚਰ, ਤੁਸੀਂ ਦੇਖ ਸਕਦੇ ਹੋ, ਆਹ ਖੜੇ ਆ ਵਿਚਾਰੇ ਬੇਜ਼ਬਾਨ। ਤੇ ਬਾਈ ਜੀ ਆਹ ਦੇਖੋ, ਇਹਨਾਂ ਦੇ ਨਾ ਜਿਹੜਾ ਪਟਾ ਜਿਹਾ ਕਾਗਜ਼ ਜਿਹਾ ਬੰਨਿਆ ਹੈਗਾ, ਇਹ ਲੱਗਿਆ ਪਿਆ ਇਹਨਾਂ ਦੇ, ਖੂਨ ਰਸ ਰਿਹਾ ਹੈਗਾ। ਤੇ ਬਾਈ ਜੀ ਇਹਨਾਂ ਦੀ ਸਵਾਰੀ ਕਰਕੇ ਨਾ ਐਵੇਂ ਪਾਪਾਂ ਦੇ ਭਾਗੀ ਨਾ ਬਣੋ। ਜੇ ਤੁਸੀਂ ਆਉਣਾ ਤਾਂ ਪੈਦਲ ਯਾਤਰਾ ਕਰੋ, ਐਵੇਂ ਨਹੀਂ ਇਹਨਾਂ ਦੀ ਬੇਜ਼ਬਾਨਾਂ ਦੀ ਨਾ ਤੁਸੀਂ ਚੜ੍ਹ ਕੇ ਐਵੇਂ ਪਾਪਾਂ ਦੇ ਭਾਗੀ ਨਾ ਹੋ।
ਜਿਹੜੇ ਪੈਸੇ ਬਾਈ ਤੁਸੀਂ ਖੱਚਰਾਂ ਵਾਲਿਆਂ ਨੂੰ ਦੇਣੇ ਆ, ਉਹੀ ਕਿਸੇ ਗਰੀਬ ਨੂੰ ਜਾਂ ਸਫਾਈ ਕਰਦੇ ਆ ਉਹਨਾਂ ਨੂੰ ਦਾਨ ਦਿਓ, ਗੁਰਦੁਆਰੇ 'ਚ ਪਾਓ, ਲੰਗਰ ਚੱਲਦਾ ਉੱਥੇ ਦਿਓ ਬਾਈ।
ਹੂੰ
ਥੋੜ੍ਹੀ ਜਿਹੀ ਆਪਦੀ ਮਿਹਨਤ ਨਾਲ ਯਾਤਰਾ ਕਰੋ। ਇਹਨਾਂ ਦਾ ਦੇਖੋ ਬਾਈ ਬੁਰਾ ਹਾਲ ਆ।
ਬਾਈ ਬਾਈ ਕੋਈ ਕੋਈ ਫਰਕ ਨਹੀਂ ਪੈਂਦਾ ਜਦੋਂ ਆਪਣੀਆਂ ਮਾਤਾਵਾਂ ਭੈਣਾਂ ਆ ਸਕਦੀਆਂ ਹਨਾ, ਤੇ ਬੰਦੇ 'ਚ ਤਾਂ ਇਮਿਊਨਿਟੀ ਜ਼ਿਆਦਾ ਹੁੰਦੀ ਆ, ਤੇ ਚੰਗੇ ਚੰਗੇ ਤਕੜੇ ਤਕੜੇ ਬੰਦੇ ਵੀ ਘੋੜਿਆਂ ਤੇ ਚੜ੍ਹੀ ਜਾਂਦੇ ਆ। ਤੇ ਬਹੁਤ ਗਲਤ ਗੱਲ ਆ। ਸੰਗਤ ਦੇਖੋ ਇਸ ਤਰ੍ਹਾਂ ਆ ਰਹੀ ਆ। ਤੁਸੀਂ ਐ ਮੰਨ ਕੇ ਚਲੋ ਸੱਤਰ ਸੱਤਰ ਸਾਲਾਂ ਦੀਆਂ ਜਿਹੜੀਆਂ ਮਾਂ ਮਾਤਾਵਾਂ ਨੇ ਆਪਣੀਆਂ ਹਨਾ, ਬੀਬੀਆਂ ਆ ਰਹੀਆਂ, ਤੇ ਬਾਈ ਜੀ ਉਹਨਾਂ ਦੇ ਹੌਸਲੇ ਦੇਖੋ। ਤੇ ਉਹ ਦੇਖੀ ਬਾਈ, ਇਹਨਾਂ ਤੋਂ ਬਚ ਕੇ ਰਿਹਾ ਕਰੋ, ਇਹ ਨਾ ਜਮਾਂ ਬਿਲਕੁਲ ਨਾਲ ਦੀ ਟਪਾ ਆਉਂਦੇ ਆ। ਦੇਖ ਦੇਖ ਸਕਦੇ ਹੋ ਤੁਸੀਂ। ਏ ਉਹ ਜੀ ਜਿਹੜੇ ਨੀਚੇ ਤੋਂ ਪਹਾੜ ਦਿਖ ਰਹੇ ਸੀ, ਅਸੀਂ ਉਸ ਤੇ ਉਹਦੇ ਬਿਲਕੁਲ ਨਜ਼ਦੀਕ ਆ ਚੁੱਕੇ ਹਾਂ। ਤੇ ਨੀਚੇ ਤੁਸੀਂ ਦੇਖ ਸਕਦੇ ਹੋ, ਆਹ ਦੁਕਾਨਾਂ ਤੋਂ ਆਪਾਂ ਉਹ ਪਿਛਲੀ ਦੁਕਾਨ ਤੋਂ ਆਪਾਂ ਚਾਹ ਪੀਤੀ ਸੀਗੀ, ਉਦੋਂ ਵੀ ਨੀਚੇ ਹੈ, ਦਿਖ ਨਹੀਂ ਰਹੀ। ਤੇ ਬਾਈ ਜੀ ਬਹੁਤ ਖੁਸ਼ੀ ਹੋ ਰਹੀ ਹੈ। ਲਗਭਗ ਰਸਤਾ ਜਿਹੜਾ ਅੱਸੀ ਪਰਸੈਂਟ ਤੈਅ ਕਰ ਚੁੱਕੇ ਹਾਂ। ਇਧਰ ਤੁਸੀਂ ਦੇਖ ਸਕਦੇ ਹੋ ਗਲੇਸ਼ੀਅਰ। ਉਸ ਤੋਂ ਬਾਅਦ ਜਿਹੜਾ ਰਸਤਾ ਹੈਗਾ ਉਹ ਪੱਧਰਾ ਹੈ, ਥੋੜ੍ਹਾ ਮੋਟਾ ਹੀ ਉੱਚਾ ਰਹਿ ਗਿਆ। ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਆਪਾਂ ਉਹ ਬਰਫ਼ ਦੇ ਗਲੇਸ਼ੀਅਰ ਦੇ ਵਿੱਚ ਦੀ ਜਾਵਾਂਗੇ। ਬਣੇ ਰਹੋ ਜੀ। ਬਾਕੀ ਜਿਹੜੇ ਵੀਰ ਸ਼ਾਰਟਕਟ ਅਪਣਾ ਰਹੇ ਆ, ਤੁਸੀਂ ਦੇਖ ਸਕਦੇ ਹੋ ਸ਼ਾਰਟਕਟ ਦਾ ਰਸਤਾ ਜਿਹੜਾ ਬਹੁਤ ਖਤਰਨਾਕ ਹੈ। ਉੱਥੋਂ ਤੁਹਾਡਾ ਪੈਰ ਸਲਿੱਪ ਹੋਇਆ ਤਾਂ ਸਿੱਧਾ ਤੁਸੀਂ ਜਾ ਕੇ ਉਹ ਖਾਈ ਦੇ ਵਿੱਚ ਜਾਓਗੇ, ਕਿਉਂਕਿ ਬਰਫ਼ ਦੇ ਉੱਤੇ ਫਿਸਲਦੇ ਜਾਓਗੇ। ਇਸ ਕਰਕੇ ਜਿਹੜਾ ਸ਼ਾਰਟਕਟ ਦਾ ਰਸਤਾ ਤੁਸੀਂ ਨਾ ਅਪਣਾਓ। ਧੰਨਵਾਦ ਜੀ। ਬਾਈ ਜੀ ਆਪਣਾ ਲਛਮਣ ਸਿੰਘ ਬਾਟੂ ਪਿੱਛੇ ਰਹਿ ਗਿਆ, ਤੇ ਬਾਈ ਬੂਟਾ ਉਹ ਅੱਗੇ ਤੁਹਾਨੂੰ ਇੱਕ ਤਾਹ ਵਾਲਾ ਗ੍ਰੀਨ ਕਲਰ ਦਾ ਨੋਟਿਸ ਲੱਗਿਆ, ਉਸ ਤੋਂ ਅੱਗੇ ਉੱਥੇ ਚਲਾ ਗਿਆ। ਆਹ ਦੇਖੋ ਜੀ, ਇੱਥੋਂ ਸ਼ਾਰਟਕਟ ਹੁੰਦਾ, ਸ਼ਾਰਟਕਟ ਉਹ ਦੇਖੋ ਬਾਈ ਲਾਲ ਜੈਕਟ ਵਾਲਾ ਜਾ ਰਿਹਾ, ਪਰ ਖਤਰਾ ਬਹੁਤ ਹੈ ਵੀਰੇ, ਤੁਸੀਂ ਸ਼ਾਰਟਕਟ ਨਾ ਅਪਣਾਓ। ਸਾਡੀ ਪਰਸਨਲੀ ਰਾਏ ਇਹੀ ਹੈ ਵੀ ਸ਼ਾਰਟਕਟ ਦਾ ਰਸਤਾ ਨਾ ਅਪਣਾਓ। ਦੇਖੋ ਕਿਵੇਂ ਔਖਾ ਹੋ ਕੇ ਉੱਪਰ ਜਾ ਰਿਹਾ ਹਨਾ, ਜੇ ਮਾੜਾ ਮੋਟਾ ਪੈਰ ਸਲਿੱਪ ਹੋ ਗਿਆ ਤਾਂ ਨੀਚੇ ਤੁਸੀਂ ਨਦੀ ਦੇਖ ਸਕਦੇ ਹੋ, ਨਿਮਾਣ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਗਈ। ਬਾਈ ਜੀ ਐਡਾ ਵੱਡਾ ਰਿਸਕ ਨਾ ਲਓ, ਤੁਹਾਡੇ ਘਰੇ ਪਿੱਛੇ ਤੁਹਾਡਾ ਪਰਿਵਾਰ ਤੁਹਾਨੂੰ ਉਡੀਕਦਾ ਹੈਗਾ, ਇਸ ਕਰਕੇ ਸ਼ਾਰਟਕਟ ਰਸਤਾ ਨਾ ਅਪਣਾਓ। ਧੰਨਵਾਦ ਜੀ।
ਗਲੇਸ਼ੀਅਰ ਚੜ੍ਹਨ ਤੋਂ ਪਹਿਲਾਂ ਥੋੜ੍ਹਾ ਜਿਹਾ ਰਸਤਾ ਜਿਹੜਾ ਉਹ ਇਸ ਤਰ੍ਹਾਂ ਪੱਧਰਾ ਜਿਹਾ ਆ ਜਾਂਦਾ ਗਾ, ਥੋੜ੍ਹਾ ਜਿਹਾ ਸਰੀਰ ਨੂੰ ਰਿਲੈਕਸ ਫੀਲ ਹੁੰਦੀ ਹੈ। ਆਹ ਤੁਸੀਂ ਦੇਖ ਸਕਦੇ ਹੋ, ਇੱਥੇ ਚੜ੍ਹਾਈ ਨਹੀਂ ਹੈਗੀ, ਥੋੜ੍ਹਾ ਜਿਹਾ ਹਲਕੀ ਫੁਲਕੀ ਚੜ੍ਹਾਈ ਹੈ ਤੇ ਇੱਥੇ ਆ ਕੇ ਥੋੜ੍ਹਾ ਜਿਹਾ ਨਾ ਸਰੀਰ ਨੂੰ ਰਿਲੈਕਸ ਹੁੰਦੀ ਹੈ। ਤੇ ਆਹ ਦੇਖੋ ਬਾਈ ਆ ਰਿਹਾ ਸ਼ਾਰਟਕਟ ਰਸਤੇ ਨਾਲ, ਤੇ ਵੈਸੇ ਆਉਣਾ ਨਹੀਂ ਚਾਹੀਦਾ, ਉਹ ਉੱਥੋਂ ਆਏ ਆ। ਉਹ ਦੇਖੋ ਉੱਥੋਂ ਆਪਾਂ ਇਸ ਤਰ੍ਹਾਂ ਸੜਕ ਹੋ ਕੇ ਆ ਗਏ, ਇਹ ਇੱਥੋਂ ਸਿੱਧੇ ਆ ਗਏ। ਥੋੜ੍ਹਾ ਮੋਟਾ ਹੀ ਫਰਕ ਪੈਂਦਾ, ਕੋਈ ਜ਼ਿਆਦਾ ਨਹੀਂ ਪੈਂਦਾ। ਓਕੇ ਜੀ, ਹਾਂਜੀ ਹਾਂਜੀ। ਉਹ ਦੇਖੋ ਸਾਡੇ ਨਾਲ ਦੇ ਬਾਈ ਉੱਪਰ ਜਾ ਰਹੇ ਆ ਤੇ ਅੰਮ੍ਰਿਤਸਰ ਤੋਂ ਆ ਭਰਾ। ਦੇਖੋ ਜੀ, ਸੰਗਤ ਨਾਲ ਮੋਹ ਪ੍ਰੇਮ ਪੈ ਜਾਂਦਾ ਤੇ ਸਾਰੇ ਚਾਹ ਪਾਣੀ ਪੁੱਛਦੇ ਆ, ਕਿਉਂਕਿ ਮੈਂ ਕੱਲ੍ਹ ਦਾ ਪਰਸੋਂ ਦਾ ਬਲੌਗ ਬਣਾ ਰਿਹਾ, ਕਿਉਂਕਿ ਸਾਰੀ ਸੰਗਤ ਦੇਖ ਰਹੀ ਹੈ, ਇਸ ਕਰਕੇ ਥੋੜ੍ਹਾ ਜਿਹਾ ਹਮਦਰਦੀ ਆ ਜਾਂਦੀ ਹੈ ਹਨਾ। ਲਗਾਤਾਰ ਬੋਲਣਾ ਬਹੁਤ ਔਖਾ ਹੈ ਵੀਰੇ, ਇੱਕ ਤਾਂ ਸਾਹ ਚੜ੍ਹਦਾ, ਇੱਕ ਬੋਲਣਾ। ਤਾਂ ਭਰਾ ਬਣ ਕੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ। ਲਓ ਜੀ, ਜਿਹੜੇ ਘੋੜੇ ਖੱਚਰ ਜੇ ਆ ਉਹ ਪਿੱਛੇ ਰੁਕ ਜਾਂਦੇ ਹੈਗੇ, ਇੱਥੇ ਖੜ੍ਹ ਜਾਂਦੇ ਆ ਤੇ ਉਸ ਤੋਂ ਬਾਅਦ ਇਕੱਲੇ ਆ ਪਿੱਠੂ ਜਾਂਦੇ ਹੈਗੇ। ਤੇ ਇਹ ਪਿੱਠੂ ਵੀ ਮੈਨੂੰ ਲੱਗਦਾ ਥੋੜ੍ਹਾ ਜਿਹਾ ਉਰੇ ਛੱਡੇ ਆਉਂਦੇ ਆ। भैया कितनी दूर तक जाते हो आप? भैया कहाँ तक छोड़ोगे आप? हेमकुंड साहब से कितनी पीछे, कितनी पीछे छोड़ोगे?
हेमकुंड साहिब जो गुरुद्वारे है ना,
गुरुद्वारे में छोड़ोगे। ओके, कितना रेंट है?
यहाँ से आप रेट मतलब रेट बोला, रेट आप आदमी देख देख के होता सर,
हाँ हाँ रेट वजन के हिसाब से होता है। ਠੀਕ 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 ਹੈ ਬਈ। ਇਸ ਤੋਂ ਬਾਅਦ ਕਿਉਂਕਿ ਬਰਫ਼ ਵਿੱਚ ਦੀ ਜਾਣਾ ਪੈਂਦਾ ਤੇ ਫਿਰ ਇਹ ਪਿੱਠੂ ਵਾਲੇ ਬਾਈ ਜਾਂਦੇ ਆ ਤੇ ਖੱਚਰ ਆ ਜਿਹੜੇ ਘੋੜੇ ਉਹ ਪਿੱਛੇ ਰਹਿ ਜਾਂਦੇ ਬਸ, ਇੱਥੇ ਇੱਥੇ ਸਟਾਪ ਹੈ। ਤੇ ਬਾਈ ਜੀ
ਹੋਰ ਲੈ ਲਾ ਮਿੰਟ ਕੁ ਫਿਰ ਆਪਾਂ।
ਥੱਕੇ ਪਏ ਆ ਜਮਾਂ।
ਇੱਥੇ ਤਾਂ ਬੈਠਾ ਜੋ ਗਲੇਸ਼ੀਅਰ 'ਚ ਬੈਠਾ ਨਹੀਂ ਜਾਣਾ ਨਾ।
ਤੇ ਬਾਕੀ ਇੱਥੇ ਦੇਖ ਲਓ ਤੁਸੀਂ, ਸੂਜ ਤਾਂ ਕਹਿ ਰਹੇ ਸੀ ਵੀ ਥੋੜ੍ਹਾ ਜਿਹਾ ਵਾਟਰਪ੍ਰੂਫ ਹੋਵੇ। ਆ ਦੇਖੋ ਪਾਣੀ ਆ ਰਿਹਾ।
ਕਿਹੜੇ ਵੇਲੇ ਮੌਸਮ ਖਰਾਬ ਹੈ ਜਿਹੜੀ ਆਹ ਚੀਜ਼ ਹੈ, ਹਿੰਮਤ ਨਾਲ ਟੱਪ ਜੇ ਬੰਦਾ ਬਸ।
ਕਿਵੇਂ ਬਾਈ, ਕਿਵੇਂ?
ਆਹ ਚੀਜ਼ ਹੈ ਬਰਫ ਵਾਲੀ, ਹਿੰਮਤ ਨਾਲ ਟੱਪ ਜੇ, ਮੌਸਮ ਖਰਾਬ ਹੁੰਦਾ ਜਾਂਦਾ।
ਅੱਛਾ ਠੀਕ ਹੈ। ਦੇਖੋ ਜੀ ਕਿਸ ਤਰ੍ਹਾਂ ਪਾਣੀ ਦਾ ਵਹਾਅ ਆ ਰਿਹਾ, ਇਸ ਕਰਕੇ ਜਿਹੜੇ ਬੂਟ ਹੈ ਉਹ ਕੋਸ਼ਿਸ਼ ਕਰਿਓ ਵੀ ਚੰਗੇ ਹੋਣ, ਵਾਟਰਪ੍ਰੂਫ ਹੋਣ, ਨਹੀਂ ਤਾਂ ਜੇ ਕੇਰਾਂ ਭਿੱਜ ਗਏ ਤੁਹਾਨੂੰ ਠੰਡ ਲੱਗੀ ਜਾਊਗੀ। ਤੇ ਦੇਖੋ ਜੀ ਆ ਗਿਆ ਗਲੇਸ਼ੀਅਰ, ਇੰਨਾ ਕੁ ਗਲੇਸ਼ੀਅਰ ਇਹ ਆਉਂਦਾ, ਫਿਰ ਅੱਗੇ ਜਾ ਕੇ ਆਊਗਾ ਜੀ। ਦੇਖੋ ਜੀ ਤੁਸੀਂ ਦੇਖ ਸਕਦੇ ਹੋ ਲਗਭਗ ਇੱਥੋਂ ਸੱਚ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਦਰਬਾਰ ਸਾਹਿਬ ਤਕਰੀਬਨ ਅੱਧਾ ਕਿਲੋਮੀਟਰ ਰਹਿ ਗਿਆ। ਤੇ ਚਲੋ ਜੀ, ਕਰਦੇ ਆ ਉਹ ਵੀ ਅਸੰਭਵ ਆਪਣੇ। ਲਓ ਜੀ, ਇੱਥੇ ਆ ਗਈ ਬਰਫ਼ ਆ ਸਾਰੀ। ਤੇ ਆ ਬਾਈ ਸਾਡੇ ਨਾਲ ਸ਼ੁਰੂ ਤੋਂ ਆ ਰਹੇ ਆ ਪੈਦਲ ਯਾਤਰਾ। ਤੇ ਦੇਖ ਸਕਦੇ ਹੋ ਤੁਸੀਂ ਪਾਣੀ ਤੇ ਬਰਫ਼ ਆ ਜਿਹੜੀ ਲਗਭਗ ਲਗਭਗ ਬਰਫ਼ ਆ ਜਿਹੜੀ ਮੈਨੂੰ ਐ ਲੱਗਦਾ ਵੀ ਵੀਹ ਵੀਹ ਫੁੱਟ ਚੜੀ ਪਈ ਆ। ਬਾਟੂ ਲੈ ਲੈ ਬੋਲ, ਕੁਛ ਦਿਖਾ।
ਬਾਈ ਇਹ ਦੇਖੋ ਬਰਫ਼, ਸਾਨੂੰ ਅਚੰਭਾ ਸੀਗਾ ਵੀ ਬਰਫ਼ ਜੰਮੀ।
ਇਧਰ ਆ ਵੀ ਫੜ ਕੈਮਰਾ। ਲਓ ਜੀ, ਦੇਖ ਸਕਦੇ ਹੋ ਬਰਫ਼ ਦਾ ਪਹਾੜ। ਤੇ ਬਾਕੀ ਸਮੇਂ ਸਿਰ ਇੱਥੋਂ ਜਿਹੜਾ ਰਸਤਾ ਗਾ ਫੌਜੀ ਵੀਰ ਬਣਾ ਦਿੰਦੇ ਆ। ਜਦੋਂ ਬਰਫ਼ ਪੈਂਦੀ ਆ, ਆਪਣੇ ਫੌਜੀ ਵੀਰ ਇੱਥੋਂ ਬਰਫ਼ ਨੂੰ ਛਿੱਲ ਕੇ ਤੇ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਰਸਤਾ ਬਣਾ ਦਿੰਦੇ ਆ। ਵੈਸੇ ਰਸਤਾ ਬਹੁਤ ਖਤਰਨਾਕ ਆ, ਜੇ ਤੁਹਾਡੇ ਪੈਰ ਵਗੈਰਾ ਸਲਿੱਪ ਹੁੰਦੇ ਆ, ਜਿਵੇਂ ਇੱਧਰ ਚਲੇ ਗਏ, ਤਾਂ ਤੁਸੀਂ ਵੀ ਨੀਚੇ ਜਾ ਕੇ ਰੁਕੋਗੇ, ਜਿੰਨੀ ਵੀ ਡੂੰਘੀ ਖਾਈ ਹੈ, ਕਿਉਂਕਿ ਬਰਫ਼ ਦੇ ਉੱਪਰੋਂ ਤੁਸੀਂ ਤਿਲਕਦੇ ਜਾਓਗੇ, ਰੁਕਣਾ ਪੋਸੀਬਲ ਹੈ ਨਹੀਂ, ਤੁਸੀਂ ਨੀਚੇ ਤੱਕ ਜਾ ਕੇ ਰੁਕੋਗੇ। ਇਸ ਕਰਕੇ ਥੋੜਾ ਜਿਹਾ ਨਾ ਇੱਥੋਂ ਸਾਵਧਾਨੀ ਵਰਤਿਆ ਕਰੋ। ਦੇਖੋ ਜੀ, ਦੇਖੋ ਜੀ, ਉਹ ਨੀਚੋਂ ਆਏ ਆਪਾਂ ਤੇ ਇੱਥੇ ਗਲੇਸ਼ੀਅਰ ਵਿੱਚੋਂ ਦੀ ਲੰਘ ਕੇ ਆਪਾਂ ਸ੍ਰੀ ਹੇਮਕੁੰਟ ਸਾਹਿਬ ਜੀ ਲਗਭਗ ਪੰਜ ਸੌ ਮੀਟਰ ਦੂਰ ਰਹਿ ਗਏ ਨੇ ਤੇ ਆਪਾਂ ਦਰਸ਼ਨ ਕਰਦੇ ਹਾਂ ਜੀ। ਬਣੇ ਰਹੋ ਜੀ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕਿਹੜੀ ਜਗ੍ਹਾ ਤੋਂ ਜੀ?
ਅਸੀਂ ਫਤਿਹਗੜ੍ਹ ਸਾਹਿਬ ਵੀਰੇ।
ਫਤਿਹਗੜ੍ਹ ਸਾਹਿਬ ਸਰਹੰਦ ਤੋਂ, ਠੀਕ ਹੈ ਜੀ।
ਅੱਜ ਵੀ ਤੀਸਰੀ ਤੀਸਰੀ ਵਾਰ ਜਾ ਰਹੇ ਹਾਂ ਅਸੀਂ, ਇੱਕ ਹਫ਼ਤੇ ਤੋਂ ਉਰੇ ਸੀਗੇ।
ਕਿਵੇਂ ਰਹੀ? ਠੀਕ ਹੈ, ਠੀਕ ਹੈ ਜੀ, ਠੀਕ ਹੈ, ਓਕੇ ਜੀ। ਬਾਈ ਕਹਿੰਦੇ ਤੀਸਰੀ ਵਾਰ ਜਾ ਰਹੇ ਹਾਂ, ਇੱਕ ਹਫ਼ਤੇ ਤੋਂ ਇੱਥੇ ਰੁਕੇ ਹੋਏ ਸੀ। ਤੇ ਦੇਖ ਸਕਦੇ ਹੋ ਤੁਸੀਂ ਪਹਾੜਾਂ ਦਾ ਆਨੰਦ, ਤੇ ਤੁਸੀਂ ਘਰ ਬਹਿ ਕੇ ਦਰਸ਼ਨ ਕਰੋ ਜੀ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ। ਲਓ ਜੀ, ਇੱਧਰ ਫੌਜੀ ਭਰਾ ਰਸਤਾ ਬਣਾ ਰਹੇ ਆ, ਤੁਸੀਂ ਦੇਖ ਸਕਦੇ ਹੋ। ਸੰਗਤ ਆ ਜਿਹੜੀ ਇੱਧਰ ਦੀ ਆ ਰਹੀ ਹੈ, ਕਿਉਂਕਿ ਉਹ ਜਿਹੜਾ ਸੰਗ ਰਸਤਾ ਸੀਗਾ ਨਾ ਉਹ ਬਲੌਕ ਹੋ ਗਿਆ ਸੀ ਤੇ ਪੌੜੀਆਂ ਥੋੜ੍ਹੀਆਂ ਜਿਹੀਆਂ ਨਾ ਖਰਾਬ ਹੋ ਗਈਆਂ ਸੀ, ਬਰਫ਼ ਬਹੁਤ ਜ਼ਿਆਦਾ ਪੈ ਰਹੀ ਆ। ਉਹ ਉੱਪਰ ਤੱਕ ਤੁਸੀਂ ਦੇਖ ਸਕਦੇ ਹੋ, ਉੱਪਰੋਂ ਆਉਂਦੀ ਆ ਬਰਫ਼। ਬਰਫ਼ ਤਕਰੀਬਨ ਇਹ ਜਿਹਦੀ ਮੈਨੂੰ ਲੱਗਦਾ ਪੰਜਾਹ ਪੰਜਾਹ ਫੁੱਟ ਚੜ੍ਹੀ ਪਈ ਆ ਤੇ ਇਹ ਬਿਲਕੁਲ ਨੀਚੇ ਜਾਂਦੀ ਹੈ, ਜਿੱਥੋਂ ਆਪਾਂ ਗੁਰੂ ਘਰ ਤੋਂ ਆਏ ਆ, ਗੁਰੂ ਗੋਬਿੰਦ ਧਾਮ ਤੋਂ, ਉੱਥੋਂ ਤੱਕ ਬਰਫ਼ ਜਾਂਦੀ ਹੈ ਇਹ ਤੇ ਉੱਥੇ ਜਾ ਕੇ ਤੋਂ ਬਾਅਦ ਨਦੀ ਦਾ ਰੂਪ ਧਾਰਨ ਧਾਰਨ ਕਰ ਲੈਂਦੀ ਹੈ। ਤੁਸੀਂ ਦੇਖ ਸਕਦੇ ਹੋ।
ਉਹ ਨੀਚੋਂ ਤੁਹਾਨੂੰ ਦਿਖਦੇ ਹੋਣਗੇ ਬਲੂ ਕਲਰ ਦੇ ਟੈਂਟ ਜਿਹੇ ਲੱਗੇ, ਉੱਥੋਂ ਆਪਾਂ ਆਏ ਆ। ਬਹੁਤ ਜ਼ਿਆਦਾ ਹਾਈਟ ਹੈ। ਦੇਖੋ ਜੀ, ਸੰਗਤ ਆ ਰਹੀ ਹੈ, ਬਜ਼ੁਰਗ ਮਾਤਾਵਾਂ ਭੈਣਾਂ ਆ ਰਹੀਆਂ ਨੇ। ਦੇਖੋ ਜੀ, ਧੰਨਵਾਦ ਹੈ ਨੌਜਵਾਨ ਵੀਰਾਂ ਦਾ ਜਿਹੜੇ ਮਦਦ ਕਰ ਰਹੇ ਆ ਬਜ਼ੁਰਗਾਂ ਦੀ। ਪਰਮਾਤਮਾ ਚੜ੍ਹਦੀ ਕਲਾ ਰੱਖੇ। ਲਓ ਜੀ ਸੰਗਤ ਜੀ, ਪਹੁੰਚ ਗਏ ਆ ਤਕਰੀਬਨ ਮੰਜ਼ਿਲ ਤੇ, ਤੇ ਲਗਭਗ ਦਰਬਾਰ ਸਾਹਿਬ ਰਹਿ ਗਿਆ ਪੰਜ ਸੌ ਮੀਟਰ ਰਹਿ ਗਿਆ। ਲਓ ਜੀ, ਸੰਗਤਾਂ ਦੇ ਹੌਸਲੇ ਬੁਲੰਦ ਨੇ ਤੇ ਨਾਲ ਆਪਣੇ ਗੁਰੂ ਦੀਆਂ ਲਾਡਲੀਆਂ ਫੌਜਾਂ, ਤੇ ਇਹ ਆਪਾਂ ਨੂੰ ਵਾਰ-ਵਾਰ ਸਿੰਘ ਸਾਹਿਬ ਆਪਾਂ ਨੂੰ ਬੂਸਟ ਕਰ ਰਹੇ ਆ ਵੀ ਚਲੋ ਰਸਤਾ ਥੋੜਾ ਰਹਿ ਗਿਆ ਬਈ, ਇੱਕ ਦੂਜੇ ਨੂੰ ਹੌਸਲਾ ਦਿੰਦੇ ਰਿਹਾ ਕਰੋ, ਤੇ ਜਿਹਦੇ ਨਾਲ ਕਿ ਇੱਕ ਦੂਜੇ ਤੋਂ ਹੌਸਲਾ ਮਿਲ ਜਾਂਦਾ। ਹੁਣ ਤੁਸੀਂ ਦੇਖੋ ਵੀ ਆਪਾਂ ਨੀਚੋਂ ਉਹ ਬਲੂ ਕਲਰ ਤੋਂ ਆਪਾਂ ਚੜ੍ਹਾਈ ਸ਼ੁਰੂ ਕੀਤੀ ਸੀ ਤੇ ਬਸ ਕੰਮ ਆਪਾਂ ਸਮਝੋ ਲੈ ਲਿਆ ਤੇ ਉਹ ਉੱਪਰ ਤੱਕ ਜਾਣਾ ਤੇ ਲਗਭਗ ਪੰਜ ਸੌ ਮੀਟਰ ਰਹਿ ਗਿਆ, ਤਕਰੀਬਨ ਅੱਧੇ ਘੰਟੇ ਦੀ ਵਾਟ ਰਹਿ ਗਈ। ਬਣੇ ਰਹੋ ਜੀ ਬਲੌਗ ਦੇ ਨਾਲ, ਧੰਨਵਾਦ। ਬਾਈ ਜੀ, ਮੈਂ ਤੁਹਾਨੂੰ ਪਹਿਲਾਂ ਕਹਿ ਰਿਹਾ ਸੀ ਵੀ ਲਾਸਟ ਦੁਕਾਨਾਂ ਉਹ ਨੇ ਜਿੱਥੋਂ ਤੁਸੀਂ ਚਾਹ ਪੀਤੀ ਸੀ, ਪਰ ਉਹ ਨਹੀਂ, ਆਹ ਦੁਕਾਨਾਂ ਆਈਆਂ, ਉਹ ਉੱਪਰ ਆਈਆਂ, ਉਸ ਤੋਂ ਵੀ ਉੱਪਰ ਤੁਸੀਂ ਦੇਖ ਸਕਦੇ ਹੋ। ਤੇ ਬਾਈ ਅੱਗੇ ਜਾ ਕੇ ਨਾ ਜਦੋਂ ਤੁਸੀਂ ਗਲੇਸ਼ੀਅਰ ਟੱਪ ਗਏ, ਟੱਪਦੇ ਸਾਰ ਨਾ ਦੋ ਟਰਨ ਆਉਣਗੇ, ਇੱਕ ਪੌੜੀਆਂ ਵਾਲਾ ਤੇ ਇੱਕ ਇਸ ਤਰ੍ਹਾਂ ਇੱਕ ਇਸ ਤਰ੍ਹਾਂ ਦਾ ਪਲੇਨ ਰਸਤਾ ਹੋਊਗਾ। ਤੁਸੀਂ ਪੌੜੀਆਂ ਵਾਲੇ ਰਸਤੇ ਨਹੀਂ ਚੜ੍ਹਨਾ, ਕਿਉਂਕਿ ਪੌੜੀਆਂ ਵਾਲਾ ਰਸਤਾ ਨਾ ਖਤਰਨਾਕ ਆ ਥੋੜਾ ਜਿਹਾ, ਵੀ ਖਤਰਨਾਕ ਇਨ ਦਾ ਸੈਂਸ ਵੀ ਔਖਾ ਹੈਗਾ, ਤੇ ਉਧਰ ਦੀ ਥੋੜਾ ਜਿਹਾ ਰਸਤਾ ਪਲੇਨ ਆ, ਟਾਈਮ ਜ਼ਰੂਰ ਲੱਗਦਾ ਪਰ ਇੱਧਰ ਦੀ ਔਖਾ। ਤੁਸੀਂ ਦੇਖ ਸਕਦੇ ਹੋ ਸੰਗਤ ਚੜ੍ਹ ਰਹੀ ਆ। ਤੇ ਬਾਕੀ ਮੈਂ ਤੁਹਾਨੂੰ ਜਿਹੜਾ ਉਹ ਰਸਤਾ ਹੈਗਾ ਜਿੱਥੇ ਬਾਈ ਪੁਆਇੰਟ ਬਣਦਾ ਹੈਗਾ ਉਹ ਵੀ ਦਿਖਾਊਂਗਾ। ਬਣੇ ਰਹੋ ਬਲੌਗ ਦੇ ਨਾਲ, ਧੰਨਵਾਦ। ਲਓ ਜੀ, ਆਹ ਵੀਰੇ ਮਿਲੇ ਆਪਣੇ ਸੁਨਾਮ ਤੋਂ ਹੈ,
ਸੁਨਾਮ ਸ਼ਹੀਦ ਊਧਮ ਸਿੰਘ ਵਾਲਾ ਜੀ।
ਸੁਨਾਮ ਸ਼ਹੀਦ ਊਧਮ ਸਿੰਘ ਵਾਲਾ, ਤੇ ਬਾਈ ਹੋਰੀ ਕੈਂਡੀਆਂ ਦੀ ਸੇਵਾ ਕਰ ਰਹੇ ਆ, ਪੈਕਟ ਲੈ ਕੇ ਆਏ ਸੀਗੇ ਤੇ ਬਾਈ ਹੋਰੀ ਸਾਰੀਆਂ ਸੰਗਤਾਂ ਨੂੰ ਕੈਂਡੀ ਵੰਡ ਰਹੇ ਆ। ਤੇ ਬਈ ਟੌਫੀ ਵਗੈਰਾ ਖਾ ਕੇ ਨਾ ਥੋੜਾ ਜਿਹਾ ਜਿਹੜਾ ਆਪਣਾ ਗਲਾ ਵਗੈਰਾ ਨਹੀਂ ਸੁੱਕਦਾ। ਤੇ ਬਹੁਤ ਬਹੁਤ ਧੰਨਵਾਦ ਆ ਬਾਈ ਹੋਰਿਆਂ ਦਾ। ਬਾਈ ਜੀ ਪਹਿਲੀ ਵਾਰ ਆਏ ਹੋ?
ਹਾਂਜੀ, ਉਹ ਬਾਈ ਤੀਜੀ ਵਾਰ ਆਇਆ।
ਠੀਕ ਹੈ ਜੀ, ਤੁਸੀਂ ਪਹਿਲੀ ਵਾਰ ਆਏ ਹੋ ਤੇ ਵਧੀਆ ਲੱਗ ਰਿਹਾ?
ਪਹਿਲੀ ਵਾਰ ਆਇਆ। ਬਹੁਤ ਵਧੀਆ ਜੀ, ਬਹੁਤ ਵਧੀਆ।
ਬਾਕੀ ਦਰਸ਼ਨ ਕਰਕੇ ਪਤਾ ਲੱਗੂ, ਦਰਸ਼ਨ ਕਰਕੇ ਤਾਂ ਹੋਰ ਵੀ ਪਵਿੱਤਰ ਹੋ ਜਾਂਗੇ ਆਪਾਂ।
ਗੁਰੂ ਦਾ ਪੂਰਾ ਆਸਰਾ ਜੀ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਜੀ ਆਹ ਆ ਗਿਆ ਰਸਤਾ, ਇੱਕ ਪਾਸੇ ਦੀ ਹੈਗੀਆਂ ਪੌੜੀਆਂ ਤੇ ਦੂਸਰੇ ਪਾਸੇ ਦੀ ਹੈਗਾ ਪਲੇਨ ਰਸਤਾ। ਤੇ ਪੌੜੀਆਂ ਵਾਲਾ ਰਸਤਾ ਥੋੜਾ ਜਿਹਾ ਸਾਰੀ ਸੰਗਤ ਕਹਿ ਰਹੀ ਹੈ ਵੀ ਔਖਾ ਹੈ।
ਸਤਿ ਸ੍ਰੀ ਅਕਾਲ। ਲਓ ਜੀ ਬਾਈ, ਸੰਗਤ ਇਹੀ ਕਹਿ ਰਹੀ ਆ ਪੌੜੀਆਂ ਨਹੀਂ ਜਾਣਾ, ਪੌੜੀਆਂ ਥੋੜਾ ਜਿਹਾ ਔਖਾ ਹੈ ਰਸਤਾ, ਪੌੜੀਆਂ ਔਖਾ ਜੀ। ਸਤਿ ਸ੍ਰੀ ਅਕਾਲ। ਲਓ ਜੀ, ਵਿੱਚ ਬਾਈ ਕਹਿ ਰਹੇ ਆ ਵੀ ਇੱਧਰ ਦੀ ਸੌਖਾ ਹੈਗਾ ਤੇ ਜ਼ਿਆਦਾਤਰ ਬੰਦੇ ਕਹਿ ਰਹੇ ਆ ਵੀ ਪਲੇਨ ਰਸਤੇ ਜਾਓ। ਚਲੋ ਅਸੀਂ ਵੀ ਪਲੇਨ ਰਸਤੇ ਚੁਣਦੇ ਆ, ਕਿਉਂਕਿ ਜਿੱਧਰ ਬੋਟਿੰਗ ਜ਼ਿਆਦਾ ਹੈਗੀ ਅਸੀਂ ਉੱਧਰ ਜਾਵਾਂਗੇ। ਤੇ ਪੌੜੀਆਂ ਵਾਲਾ ਰਸਤਾ ਵੈਸੇ ਮੈਂ ਵਲੌਗ ਦੇਖੇ ਆ ਕਾਫੀ ਸਾਰੇ, ਤੇ ਉਹਦੇ ਵਿੱਚ ਵੀ ਕਹਿੰਦੇ ਆ ਵੀ ਪੌੜੀਆਂ ਵਾਲਾ ਰਸਤਾ ਥੋੜਾ ਜਿਹਾ ਟਫ ਹੈ। ਚਲੋ ਬਾਟੂ ਓਕੇ, ਪੌੜੀ ਨਹੀਂ, ਇੱਧਰ ਚੱਲਦੇ ਆ। ਆ ਜੀ ਨਵੀਂ ਨਵਾਂ ਹੈਲੀਪੈਡ ਬਣ ਰਿਹਾ, ਹਲੇ ਇਹਦਾ ਕੰਮ ਚੱਲ ਰਿਹਾ, ਹਲੇ ਥੋੜਾ ਜਿਹਾ ਕੰਪਲੀਟ ਨਹੀਂ ਹੋਇਆ। ਤੇ ਫਿਰ ਇੱਥੋਂ ਜਹਾਜ਼ ਸਿੱਧਾ ਗੋਬਿੰਦ ਘਾਟ ਜਾਇਆ ਕਰੂਗਾ।
ਕੋਈ ਨਹੀਂ, ਉੱਥੇ ਵਗ ਜਾਵਾਂਗੇ ਫਿਰ।
ਤੇ ਟਿਕਟ ਆ ਜਿਹੜੀ ਹੁਣ ਦੀ ਟਿਕਟ ਆ ਪੰਜ ਹਜ਼ਾਰ ਆ ਗੋਬਿੰਦ ਘਾਟ ਤੋਂ ਗੋਬਿੰਦ ਘਾ ਧਾਮ ਤੱਕ, ਤੇ ਫਿਰ ਡਬਲ ਹੋ ਜੂਗੀ, ਫਿਰ ਮੇਰੇ ਖਿਆਲ ਚ ਦਸ ਹਜ਼ਾਰ ਹੋ ਜੂ, ਤੇ ਵੈਸੇ ਵਾਧੂ ਹੈ ਨਹੀਂ ਪਤਾ ਕਿੰਨੀ ਕੁ ਵਧੂ, ਹਲੇ ਇਹ ਚੱਲਿਆ ਨਹੀਂ, ਬਣ ਰਿਹਾ ਹੈਗਾ। ਦੇਖੋ ਜੀ ਰਸਤਾ ਤਕਰੀਬਨ ਕੋਈ ਦੋ ਕਿਲੋਮੀਟਰ ਕਹਿ ਰਿਹਾ, ਕੋਈ ਡੇਢ ਕਿਲੋਮੀਟਰ ਕਹਿ ਰਿਹਾ, ਤੇ ਬਾਕੀ ਦੇਖਦੇ ਹਾਂ।
ਦੋ ਕਿਲੋਮੀਟਰ ਹੈ ਜੀ।
ਸਮਾਂ ਹੋ ਗਿਆ ਤਕਰੀਬਨ ਸਾਢੇ ਗਿਆਰਾਂ ਜੀ, ਸਾਢੇ ਗਿਆਰਾਂ ਨਹੀਂ ਹੋਏ ਯਾਰ, ਸਾਢੇ ਦਸ ਹੋ ਗਏ।
ਸਾਢੇ ਦਸ, ਬਾਰਾਂ ਵਜੇ ਦਸ ਨਹੀਂ ਹੈ, ਬਾਰਾਂ।
ਬਾਰਾਂ ਵਜੇ ਅਰਦਾਸ ਹੋਣੀ ਆ, ਅਰਦਾਸ ਤੋਂ ਪਹਿਲਾਂ ਪਹਿਲਾਂ ਆਪਾਂ ਪਹੁੰਚਣਾ। ਤੇ ਬਾਕੀ ਵਿਊ ਚੈੱਕ ਕਰੋ, ਤੁਸੀਂ ਦੇਖ ਸਕਦੇ ਹੋ ਪੂਰਾ ਆਨੰਦਮਈ ਮਾਹੌਲ ਹੈ, ਸਾਰੇ ਪਾਸੇ ਬਰਫ਼ ਹੀ ਬਰਫ਼ ਹੈ। ਤੇ ਹਾਂਜੀ ਹਾਂਜੀ ਬਾਬਾ ਜੀ, ਕਰੇ ਦਰਸ਼ਨ ਜੀ, ਵਧੀਆ ਹੋ ਗਏ ਜੀ, ਬਹੁਤ ਵਧੀਆ।
ਹਾਂਜੀ ਹਾਂਜੀ ਕਰ ਜੀ, ਬੜੇ ਵਧੀਆ ਦਰਸ਼ਨ ਹੋਏ ਨੇ, ਕਿਰਪਾ ਮਾਲਕ ਦੀ, ਪਰਮਾਤਮਾ ਸਭ ਨੂੰ ਇਦਾਂ ਹੀ ਕਰਵਾਏ।
ਚਲੋ ਠੀਕ ਹੈ ਜੀ। ਕਿੰਨੀ ਕੁ ਦੂਰੀ ਰਹਿ ਗਈ ਜੀ?
ਥੋੜੀ ਜਿਹੀ ਦੂਰੀ ਰਹਿ ਗਈ। ਆ ਪੜੀ ਨਾਲ ਇੱਕ ਇੱਕ ਨਹੀਂ ਤੇ ਡੇਢ ਕਿਲੋਮੀਟਰ ਹੋਣਾ, ਜ਼ਿਆਦਾ ਨਹੀਂ।
ਠੀਕ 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 ਹੈ ਜੀ। ਓਕੇ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਓਕੇ ਜੀ। ਲਓ ਜੀ, ਆਪਣੇ ਆਪ ਤੇ ਭਰੋਸਾ ਜਿਹਾ ਨਹੀਂ ਹੋ ਰਿਹਾ। ਤੁਸੀਂ ਨੀਚੇ ਦੇਖ ਰਹੇ ਹੋ ਯੈਲੋ ਕਲਰ ਤੇ ਬਲੂ ਕਲਰ ਦੀਆਂ ਦੁਕਾਨਾਂ, ਉੱਥੋਂ ਉਸ ਤੋਂ ਵੀ ਥੋੜ੍ਹਾ ਜਿਹਾ ਨੀਚੋਂ ਅਸੀਂ ਚਾਹ ਪੀਤੀ ਸੀ ਤੇ ਉਹ ਉੱਥੋਂ ਦੀ ਆਏ ਹਾਂ ਅਸੀਂ। ਇਸ ਤਰ੍ਹਾਂ ਰਸਤਾ ਤੁਸੀਂ ਦੇਖ ਸਕਦੇ ਹੋ, ਤੇ ਰਸਤਾ ਤਕਰੀਬਨ ਰਹਿ ਗਿਆ ਪੰਦਰਾਂ ਵੀਹ ਮਿੰਟਾਂ ਦਾ ਕਹਿ ਰਹੇ ਆ, ਤੇ ਬਾਕੀ ਦੇਖਦੇ ਹਾਂ ਜੀ, ਬਣੇ ਰਹੋ ਬਲੌਗ ਦੇ ਨਾਲ। ਧੰਨਵਾਦ ਜੀ।